ਲੋ ਜੀ, ਪ੍ਰਭਜੋਤ ਤਿਆਰ ਹੋ ਕੇ ਆ ਗਈ ਹੈ। ਪਹਿਲਾਂ ਕਹਿੰਦੀ ਕੌਫੀ ਪੀਣੀ ਆ ਜਾਰਜੀਆ ਜੀਨਸ ਤੇ, ਤੇ ਹੁਣ ਅਸੀਂ ਅੰਦਰ ਚੱਲੇ ਆ, ਇੱਥੋਂ ਕੁਛ ਲੈਣੇ ਆ ਖਾਣ ਪੀਣ ਨੂੰ। ਲੋ ਜੀ, ਆਰਡਰ ਸਾਡਾ ਬਣ ਰਿਹਾ ਹੈ ਤੇ ਟੇਬਲ ਅਸੀਂ ਆਪਣਾ ਮੱਲ ਲਿਆ।
ਬਹੁਤ ਸੋਹਣੀ ਧੁੱਪ ਲੱਗੀ ਆ ਆਫਟਰ ਸੋ ਲੌਂਗ।
ਸੋ ਧੁੱਪ ਧੁੱਪ ਲੱਗੀ ਆ ਤੇ ਬਹੁਤ ਸੋਹਣਾ ਵੈਦਰ ਆ। ਹੋਪ ਕਿ ਤੁਸੀਂ ਸਾਡੇ ਨਾਲ ਅੱਜ ਇੰਜੋਏ ਕਰੋਗੇ ਸਾਡਾ ਸਾਰਾ ਦਿਨ ਤੇ ਬਹੁਤ ਸੋਹਣੀਆਂ ਸੋਹਣੀਆਂ ਤੁਹਾਨੂੰ ਚੀਜ਼ਾਂ ਵੱਧ ਤੋਂ ਵੱਧ ਆਪਾਂ ਕੋਸ਼ਿਸ਼ ਕਰਾਂਗੇ ਘੁਮਾਈਏ। ਭਾਂਡੇ ਬਹੁਤ ਖੜਕਾਈ ਜਾਂਦੀ ਹੈ ਬੀਬੀ, ਤੇ ਸੌਰੀ ਜੇ ਤੁਹਾਨੂੰ ਆਵਾਜ਼ ਥੋੜ੍ਹੀ ਜਿਹੀ ਘੱਟ ਆ ਰਹੀ ਹੋਊਗੀ ਤੁਹਾਡੀ। ਰੌਲਾ ਬਹੁਤ ਪਿਆ ਜੀ, ਲੋਕੀ ਬਹੁਤ ਬੈਠੇ ਇੱਥੇ ਆਲਰੇਡੀ, ਤੇ ਅੱਜ ਤੁਹਾਨੂੰ ਨਾਲ ਘੁਮਾਵਾਂਗੇ ਆਪਾਂ। ਲੋ ਜੀ, ਆ ਗਿਆ ਸਾਡਾ ਖਾਣਾ ਤਿਆਰ ਹੋ ਕੇ, ਗੋਰਿਆਂ ਵਾਲਾ ਖਾਣਾ। ਅੱਜ ਪ੍ਰਭਜੋਤ ਕਹਿੰਦੀ ਟਰਾਈ ਕਰਨਾ, ਦੇਖਦੇ ਹਾਂ ਹੁਣ ਇਹਦਾ ਕੀ ਰਿਵਿਊ ਆ। ਕੌਫੀ ਤਾਂ ਬੜੀ ਸੋਹਣੀ ਇਹਨਾਂ ਨੇ ਬਣਾਈ ਆ ਦਿਲ ਜਿਹਾ ਪਾ ਕੇ, ਬਾਕੀ ਹੁਣ ਪ੍ਰਭਜੋਤ ਦੱਸੂਗੀ। ਲੋ ਜੀ, ਆਪਾਂ ਸੈਂਡਵਿਚ ਤਾਂ ਖਾ ਲਿਆ ਤੇ ਪ੍ਰਭਜੋਤ ਨੇ ਪਾ ਲਏ ਖਲਾਰੇ। ਆਹ ਦੇਖ ਲਓ, ਕਹਿੰਦੀ ਚਾਕੂ ਛੁਰੀਆਂ ਇਹਨਾਂ ਖਾਣਾ ਬਹੁਤ ਔਖਾ, ਪਰ ਖਾਣਾ ਕਹਿੰਦੀ ਇਹਨਾਂ ਦੇ ਨਾਲ ਹੀ ਆ ਮੈਂ, ਤੇ ਆਪਣਾ ਹਿਸਾਬ ਜਿਹਾ ਲਾਈ ਜਾਂਦੀ ਹੁਣ। ਕਿੱਦਾਂ ਉਹਦਾ ਸਵਾਦ ਆ ਜੀ? ਖਾਣਾ ਬਹੁਤ ਸਵਾਦ ਆ ਜੀ। ਸਾਡਾ ਮੇਨ ਚੀਜ਼ ਇਹੀ ਸੀ ਵੀ ਸਵਾਦ ਲੱਗੇ, ਸਵਾਦ ਆ ਗੋਰਿਆਂ ਦਾ ਬਹੁਤ। ਹਾਂਜੀ, ਡਨ ਜੀ।
ਬਹੁਤ ਮਜ਼ਾ ਆਇਆ, ਢਿੱਡ ਭਰ ਗਿਆ।
ਲੋ ਜੀ, ਪ੍ਰਭਜੋਤ ਨੂੰ ਤਾਂ ਆ ਗਿਆ ਮਜ਼ਾ ਤੇ ਆਪਾਂ ਨੂੰ ਵੀ ਮਜ਼ਾ ਪੂਰਾ ਆਇਆ, ਕਿਉਂਕਿ ਵੈਜੀਟੇਰੀਅਨ ਬੰਦਿਆਂ ਦਾ ਇਹ ਚੱਕਰ ਹੁੰਦਾ ਵੀ ਜੇ ਚੀਜ਼ ਸਵਾਦ ਨਾ ਨਾ ਲੱਗੇ ਫਿਰ ਮਨ ਜਿਹਾ ਖੁਸ਼ ਨਹੀਂ ਹੁੰਦਾ, ਕਿਉਂਕਿ ਦੋ ਤਿੰਨ ਚੀਜ਼ਾਂ ਹੁੰਦੀਆਂ ਲਿਮਟਿਡ ਹੁੰਦੀਆਂ ਆਲਰੇਡੀ, ਤੇ ਚੀਜ਼ ਜੇ ਪਸੰਦ ਆ ਜੇ ਤਾਂ ਫਿਰ ਉਹਦੇ ਨਾਲ ਦੀ ਰੀਸ ਨਹੀਂ, ਫਿਰ ਪੈਸੇ ਲਾਏ ਦੁਖਦੇ ਨਹੀਂ।
ਐਕਸਪੈਰੀਮੈਂਟ ਕੀਤਾ ਕਿਉਂਕਿ ਜਦੋਂ ਆਪਾਂ ਨਵੇਂ ਸਟੋਰ ਤੇ ਜਾਈਦਾ, ਹਰ ਇੱਕ ਕੋਈ ਆਪਣੇ ਅਕੋਰਡਿੰਗ ਬਣਾਉਂਦਾ। ਇੰਨੀਆਂ 10 ਚੀਜ਼ਾਂ ਚੋਂ ਇੱਕ ਚੀਜ਼ ਵੈਜੀਟੇਰੀਅਨ ਹੁੰਦੀ ਆ, ਉਹਦੇ ਚੋਂ ਵੀ ਡਰ ਹੁੰਦਾ ਵੀ ਹਾਏ ਆਰਡਰ ਕਰੀਏ ਕਿ ਨਾ ਕਰੀਏ, ਪਰ ਆਪਾਂ ਕੀਤਾ, ਵਧੀਆ ਲੱਗਾ।
ਤੇ ਹਾਂ, ਬਿਲਕੁਲ ਸਹੀ ਗੱਲ। ਤੇ ਬਟ ਹਾਂਜੀ ਹਾਂਜੀ, ਤੇ ਬਟ ਇੱਕ ਚੀਜ਼ ਮੈਂ ਦੱਸਣੀ ਚਾਹੂੰਗਾ, ਮੈਨੂੰ ਜੋ ਚੰਗੀ ਨਹੀਂ ਲੱਗੀ ਉਹ ਇਹ ਆ ਕਿ ਗੋਰੇ ਫੂਡ ਤਾਂ ਬਹੁਤ ਵਧੀਆ ਖਾਂਦੇ ਆ ਜੀ, ਇਹ 'ਚ ਕੋਈ ਸ਼ੱਕ ਨਹੀਂ, ਬਟ ਇਹ ਨਾ ਕਾਫੀ ਹੱਦ ਤੱਕ ਜੂਠ ਬਹੁਤ ਛੱਡਦੇ ਆ। ਮੈਂ ਇੱਥੇ ਦੇਖਿਆ ਗੋਰੇ ਜੂਠ ਜਿੱਦਾਂ ਆਪਣੇ ਕੁਛ ਨਾ ਕੁਛ ਛੱਡ ਜਾਂਦੇ ਆ, ਯਾਨੀ ਕਿ ਖਾਂਦੇ ਨਹੀਂ ਸਾਰਾ, ਯਾਨੀ ਕਿ ਉਹ ਚੀਜ਼ ਮੈਨੂੰ ਵਧੀਆ ਨਹੀਂ ਲੱਗੀ। ਬੰਦੇ ਨੂੰ ਜੂਠ ਨਹੀਂ ਛੱਡਣੀ ਚਾਹੀਦੀ।
ਬਟ ਇਹ ਵੀ ਡਿਪੈਂਡ ਕਰਦਾ, ਇਹ ਯੰਗਸਟਰਸ ਕਰਦੇ ਆ, ਜਿਹੜੇ ਸੀਨੀਅਰ ਲੋਕ ਨੇ ਉਹਨਾਂ ਕੀ ਆਰਡਰ ਕਰਦੇ ਆ ਜਿੰਨਾ ਕੁ ਖਾਣਾ।
ਹਾਂ ਹਾਂ,
ਯੰਗਸਟਰ ਕਹਿੰਦੇ ਆ ਵੀ ਆ ਵੀ ਚਾਹੀਦਾ, ਆ ਵੀ ਚਾਹੀਦਾ, ਜਿੱਦਾਂ ਬੱਚੇ ਕਰਦੇ ਆ ਵੀ ਉਹ ਟੀਨੇਜ ਵਾਲੇ ਆ।
ਓਵਰਆਲ ਓਵਰਆਲ ਬਹੁਤ ਵਧੀਆ, ਯਾਨੀ ਕਿ ਤੁਹਾਨੂੰ ਵੀ ਸਾਰਿਆਂ ਨੂੰ ਇੱਦਾਂ ਕੁਛ ਨਾ ਕੁਛ ਟਰਾਈ ਕਰਦੇ ਰਹਿਣਾ ਚਾਹੀਦਾ। ਆ ਜਾਓ ਫਿਰ ਆਪਣੇ ਨਾਲ ਆਪਾਂ ਅੱਗੇ ਚੱਲੀਏ ਜੀ। ਆਪਾਂ ਤੁਹਾਨੂੰ ਲੈ ਕੇ ਆਏ ਆ ਮਾਊਂਟ ਈਡਨ ਦੀ ਪਹਾੜੀ, ਜਿਹੜੀ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਮਗਰ, ਇੱਥੋਂ ਪੌੜੀਆਂ ਚੜ੍ਹਦੀਆਂ।
ਉਹ ਇੰਨਾ ਕੁ ਰਸਤਾ ਜਾਂਦਾ।
ਹਾਂਜੀ,
ਅਸੀਂ ਪਹਿਲੀ ਵਾਰੀ ਆਏ ਆ, ਸਾਨੂੰ ਕਿਸੇ ਨੇ ਰეკਮੈਂਡ ਕੀਤਾ, ਮੇਰੀ ਫਰੈਂਡ ਨੇ, ਉਹ ਘੁੰਮੀ ਆ। ਹੁਣ ਅਸੀਂ ਸਰਚ ਕਰਕੇ ਪਹੁੰਚੇ, ਹੁਣ ਦੇਖ ਕੇ ਆਉਣੇ ਆ ਵੀ ਕੀ ਆ ਕੀ ਨਹੀਂ, ਉਹ ਜਾ ਕੇ ਪਤਾ ਲੱਗੂਗਾ। ਬਟ ਹੁਣ ਇੱਥੇ ਨਾਰਮਲ ਘਰਾਂ ਦੇ ਵਿੱਚ ਰਸਤਾ ਏ, ਇੰਨੀ ਕੁ ਰਸਤੇ 'ਚੋਂ ਆਪਾਂ ਨੂੰ ਪਤਾ ਲੱਗ ਰਿਹਾ ਵੀ ਕਿੱਥੇ ਜਾਣਾ। ਦੇਖਦੇ ਆ ਹੁਣ ਜਾ ਕੇ।
ਚਲੋ ਆਓ ਫਿਰ ਫਟਾਫਟ ਆਪਾਂ ਹੁਣ ਚੜ੍ਹਦੇ ਹਾਂ, ਦੇਖਦੇ ਹਾਂ ਕਿੱਧਰ ਨੂੰ ਲੈ ਕੇ ਜਾਂਦੀਆਂ ਸਾਨੂੰ ਪੌੜੀਆਂ ਤੇ ਉੱਪਰ ਕਿੱਦਾਂ ਦਾ ਵਿਊ ਆ ਆਲੇ ਦੁਆਲੇ।
ਆ ਜਾਓ। ਮੇਰੀ ਡਰੈਸ
ਪ੍ਰਭਜੋਤ ਕਹਿੰਦੀ ਮੇਰੀ ਡਰੈਸ ਦਿਖਾ ਦਿਓ, ਮੈਂ ਕੀ ਪਾਇਆ, ਤੇ ਤੁਸੀਂ ਹੁਣ ਦੇਖ ਸਕਦੇ ਹੋ, ਕੁੜੀਆਂ ਨੂੰ ਤਾਂ ਇਹੀ ਸ਼ੌਂਕ ਹੁੰਦਾ।
ਮੈਨੂੰ ਵਧੀਆ ਲੱਗ ਰਿਹਾ ਕਿ ਚੜ ਕੇ ਉੱਪਰੋਂ ਨਾ ਅੱਗੇ ਜਾ ਕੇ ਕੋਈ ਲਾਈਕ ਸੀ ਦਿਖੂਗਾ ਮੈਨੂੰ, ਜੋ ਲੱਗ ਰਿਹਾ ਇਦਾਂ ਏ।
ਸੋ ਆਹ ਰਸਤਾ ਤੁਸੀਂ ਦੇਖ ਸਕਦੇ ਹੋ ਜੀ ਕਿੱਦਾਂ ਦਾ ਰਸਤਾ ਆ, ਜ਼ੋਰ ਲੱਗ ਰਿਹਾ ਪੂਰਾ ਸਾਡਾ, ਸਾਹ ਚੜ੍ਹ ਰਿਹਾ ਸਾਨੂੰ। ਤੇ ਇੱਥੇ ਬੁੜੇ ਵੀ ਆਉਂਦੇ ਆ, ਜਵਾਨ ਵੀ ਆਉਂਦੇ ਆ, ਹਰ ਕੋਈ ਆਉਂਦਾ। ਹੈਲੋ, ਸੋ ਇੱਥੇ ਬਹੁਤ ਸੋਹਣਾ ਇੱਕ ਤਰ੍ਹਾਂ ਦਾ ਰਸਤਾ ਤੁਸੀਂ ਦੇਖ ਸਕਦੇ ਹੋ। ਦੇਖੋ ਬਜ਼ੁਰਗ ਵੀ ਕਿੰਨਾ ਚਿੱਟੇ ਵਾਲ ਉਹਦੇ, ਤੇ ਇਦਾਂ ਦੇ ਲੋਕ ਵੀ ਚੜ੍ਹ ਰਹੇ ਆ। ਆਪਣੇ ਇੰਡੀਆ ਵਾਲੇ ਬਜ਼ੁਰਗ ਵਿਚਾਰੇ ਛੇਤੀ ਹਾਰ ਮੰਨ ਜਾਂਦੇ ਆ, ਸਾਹ ਤਾਂ ਸਾਨੂੰ ਵੀ ਚੜ੍ਹੀ ਜਾਂਦਾ ਵੈਸੇ, ਬਟ ਜ਼ਰੂਰ ਇਦਾਂ ਦੀਆਂ ਚੀਜ਼ਾਂ ਐਡਵੈਂਚਰਸ ਕਰਕੇ ਹਨਾ ਮਜ਼ਾ ਆਉਂਦਾ।
ਸਹੀ ਗੱਲ ਆ। ਲਾਈਕ ਮੇਰੇ ਲੱਗਦਾ ਵੀ ਹੁਣ ਜਿੱਦਾਂ ਹਨੇਰਾ ਹਨੇਰਾ ਹੈ ਨਾ ਇੱਥੇ ਪਹਾੜੀ ਦੇ ਵਿੱਚ ਆ, ਜੰਗਲ ਜਿਹੇ ਦੇ ਵਿੱਚ ਆ, ਸਿੱਧੀ ਸਟੀਪ, ਸਿੱਧੀ ਉਹ ਐ ਸਟ੍ਰੇਟ ਹੀ ਸਿੱਧੀ ਪਹਾੜੀ ਜਾ ਰਹੀ ਆ। ਹੁਣ ਉੱਪਰ ਜਾ ਕੇ ਦੇਖਦੇ ਆ ਵੀ ਕੀ ਵਿਊ ਹੁੰਦਾ।
ਹਾਂਜੀ,
ਤੁਸੀਂ ਦੇਖੋ ਅੱਗੇ ਲੋਕੇਸ਼ਨ ਦਿਖਾਓ ਵੀ ਰਸਤਾ ਕਿੱਦਾਂ ਦਾ ਹੈ।
ਤਾਂ ਤੁਹਾਨੂੰ ਮੈਂ ਦਿਖਾ ਹੀ ਰਿਹਾ, ਧੁੱਪ ਵਿੱਚ ਪੈ ਰਹੀ ਆ, ਬਹੁਤ ਸੋਹਣਾ ਵਿਊ ਆ। ਤੇ ਹੁਣ ਆਪਾਂ ਉੱਪਰ ਜਾ ਕੇ ਦੇਖਦੇ ਆ।
ਅੱਛਾ, ਫੇਰ ਵੀ ਚੜਾਈ ਜਾਊਗੀ।
ਤੇ ਇਹ ਜਿੱਦਾਂ ਮਾਊਂਟ ਇਡਨ ਦੀ ਪਹਾੜੀ ਆ, ਇਹ Auckland ਦੇ ਬਿਲਕੁਲ ਕੋਲ ਹੀ ਆਪਾਂ ਕਹਿ ਸਕਦੇ ਹਾਂ, ਜਿਹੜੀ ਮੇਨ ਸਿਟੀ ਦੇ Auckland ਦੇ ਵਿੱਚ ਹੀ ਆ। ਤੇ ਮੈਂ ਵੀ ਪਹਿਲੀ ਵਾਰ ਇੱਥੇ ਆ ਰਿਹਾ, ਹਵਾ ਬਹੁਤ ਠੰਡੀ ਚੱਲ ਰਹੀ ਹੈ। ਜੇ ਤੁਹਾਨੂੰ ਮੈਂ ਹੁਣ ਇੱਥੇ ਦਾ ਕਰੰਟ ਦੱਸਾਂ ਵੀ ਕੀ ਹਿਸਾਬ ਕਿਤਾਬ ਆ, ਤੇ ਮੈਂ ਜੈਕਟ ਨਹੀਂ ਸੀ ਪਾ ਰਿਹਾ, ਮੈਂ ਪਾ ਲਈ ਆ।
ਬਹੁਤ ਠੰਡ ਆ।
ਤੇ ਮੈਨੂੰ ਐ ਸੀ ਵੀ ਧੁੱਪ ਤਾਂ ਲੱਗੀ ਆ ਵੀ ਕੀ ਲੋੜ ਆ, ਪਰ ਹਵਾ ਪੂਰੀ ਠੰਡੀ ਆ।
ਇਹ ਠੰਡ ਮੰਨਦੇ ਨਹੀਂ ਹੁੰਦੇ ਯੂਜ਼ਲੀ, ਮੈਨੂੰ ਠੰਡ ਜ਼ਿਆਦਾ ਲੱਗਦੀ ਆ। ਇਹ ਮੈਨੂੰ ਕਹਿੰਦੇ ਨਹੀਂ ਕੀ ਕਰਨੀ ਆ, ਮੈਨੂੰ ਤਾਂ ਗਰਮੀ ਲੱਗਦੀ ਆ। ਮੈਂ ਕਿਹਾ ਨਹੀਂ ਚੱਕ ਲਓ।
ਹਾਂ,
ਮੈਂ ਜੈਕਟ ਚੱਕੀ ਆ, ਹੁਣ ਪਾ ਲਈ।
ਤੇ ਚਲੋ ਹੁਣ ਕਾਫੀ ਉੱਤੇ ਦਾ ਰਸਤਾ ਆ, ਹੁਣ ਮੈਂ ਤੁਹਾਨੂੰ ਸਾਰਾ ਤਾਂ ਨਹੀਂ ਦਿਖਾ ਸਕਦਾ, ਤੇ ਸਾਡੀਆਂ ਗੱਲਾਂ ਦੀ ਆਵਾਜ਼ ਘੱਟ ਆਊ, ਸਾਹਾਂ ਦੀ ਜ਼ਿਆਦੀ ਆ।
ਬਹੁਤ ਸਿੱਧੀ ਪਹਾੜੀ ਆ, ਸਾਹ ਚੜ ਰਿਹਾ, ਬਹੁਤ ਔਖਾ। ਸਾਹ ਦੀ ਯਾਦ ਆਊਗੀ।
ਤੇ ਇਸ ਲਈ ਹੁਣ ਉੱਪਰ ਜਾ ਕੇ ਤੁਹਾਨੂੰ ਦਿਖਾਉਣਾ ਵੀ ਉੱਪਰ ਕਿੱਦਾਂ ਦਾ ਮਾਹੌਲ ਆ,
ਸਿੱਧ ਦੇਖੋ ਸਹੀ ਪਹਾੜੀ ਦਿਖਾਓ ਸਿੱਧੀ ਉੱਪਰ ਨੂੰ ਜਾ।
ਦਿਖਾਉਣਾ ਤੁਹਾਨੂੰ। ਆਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਬਹੁਤ ਸਿੱਧੀ ਪਹਾੜੀ ਚੜ੍ਹ ਰਹੀ ਆ, ਕੁੱਬ ਪਾ ਕੇ ਤੁਰਨਾ ਪੈ ਰਿਹਾ।
ਲਾਈਕ ਆਪਾਂ ਕਿੰਨੇ ਉਚਾਈ ਤੇ ਆ ਗਏ, ਦੋ ਕੁ ਪਹਾੜੀਆਂ ਚੜ੍ਹ ਕੇ ਦੋ ਇੰਨਾ ਉੱਚਾ ਆ ਗਏ।
ਹਾਂ, ਪ੍ਰਭਜੋਤ ਦੇ ਕੱਪੜੇ ਟਰੈਕਿੰਗ ਵਾਲੇ ਤਾਂ ਹੈ ਨੀਗੇ, ਪਰ ਸਾਡਾ ਪਲਾਨ ਨਹੀਂ ਸੀਗਾ ਕੋਈ ਟਰੈਕਿੰਗ ਦਾ, ਬਟ ਟਰੈਕਿੰਗ ਦੇ ਨਾਲ ਨਾਲ ਹੋਰ ਕਿਤੇ ਵੀ ਜਾਣਾ ਆ ਅਸੀਂ, ਤੇ ਉਹ ਵੀ ਫਿਰ
ਬਹੁਤ ਡਿਫਰੈਂਸ ਆ ਥੱਲੋਂ ਜਮਾਂ ਨਹੀਂ। ਪਰ ਅਸੀਂ ਹੋਰ ਵੀ ਕਿਤੇ ਜਾਵਾਂਗੇ, ਸਾਡੇ ਨਾਲ ਦੇ ਫਰੈਂਡਸ ਵੀ ਆ ਰਹੇ ਆ, ਫਿਰ ਖੱਪ ਪਊਗੀ ਹੌਲੀ ਹੌਲੀ
ਚੱਲ ਬਸ। ਦੇਖ ਸਕਦੇ ਹੋ ਵੀ ਮੀਂਹ ਦਾ ਇੱਥੇ ਬਹੁਤ ਜ਼ਿਆਦਾ ਮੀਂਹ ਪੈਂਦਾ, ਤੇ ਗੋਰਿਆਂ ਨੇ ਕਿੰਨਾ ਧਿਆਨ ਰੱਖਿਆ ਹਰ ਇੱਕ ਚੀਜ਼ ਦਾ। ਇਹਨਾਂ ਨੇ ਦੇਖੋ ਡਰੇਨ ਪਾਈਪ ਲਾਇਆ ਵੀ ਇੱਥੇ ਚਿੱਕੜ ਨਾ ਹੋਵੇ ਤੇ ਲੋਕਾਂ ਨੂੰ ਪ੍ਰੋਬਲਮ ਨਾ ਆਵੇ, ਆਮ ਜਨਤਾ ਨੂੰ ਜਿਹੜੀ ਤੁਰਨ ਨੂੰ। ਤੇ ਆਹ ਦੇਖੋ ਡਰੇਨ ਹੋ ਕੇ ਕਿੰਨੇ ਸੋਹਣੇ ਤਰੀਕੇ ਨਾਲ ਇਹਨਾਂ ਨੇ ਸਿੱਧਾ ਪਹਾੜ ਤੋਂ ਥੱਲੇ ਸੁੱਟਿਆ ਹੋਇਆ।
ਵੀ ਇੱਧਰ ਵਾਲਾ ਪਾਣੀ ਇੱਧਰ ਤੁਰ ਜੂਗਾ, ਹੌਲੀ ਹੌਲੀ।
ਯਾਨੀ ਇਹ ਇੱਕ ਕਾਮਨ ਸੈਂਸ ਦੀ ਗੱਲ ਆ, ਜਿੱਦਾਂ ਹਨਾ ਇੱਥੇ ਦੀ ਸਰਕਾਰ ਇਹ ਚੀਜ਼ ਸੋਚਦੀ ਆ,
ਵੀ ਸੜਕਾਂ 'ਚ ਨਾ ਹੋਵੇ, ਠੀਕ ਆ, ਜਿੱਥੇ ਦੀ ਲੋਕੀ ਤੰਗ ਨਾ ਹੋਣ ਉੱਥੇ ਦੀ ਪਾਣੀ ਕੱਢਿਆ ਹੋਇਆ।
ਆਮ ਬੰਦਿਆਂ ਦਾ ਯਾਨੀ ਕਿ ਧਿਆਨ ਰੱਖਿਆ ਜਾਂਦਾ। ਹੁਣ ਤੁਸੀਂ ਇੱਥੇ ਦੇਖੋ, ਹੁਣ ਇੱਥੇ ਕੋਈ ਰੀਜ਼ਨ ਆ ਵੀ ਜਿਹੜਾ ਇਹਨਾਂ ਨੇ ਲਿਖਿਆ ਲਾਇਆ ਤੇ ਉਹ ਲਿਖਿਆ ਪਾਥ ਕਲੋਜ਼ਡ, ਕਿਉਂਕਿ ਨੇਟਿਵ ਪਲਾਂਟਸ ਇੱਥੇ ਦੇ ਜਿਹੜੇ ਕਿ ਨਿਊਜ਼ੀਲੈਂਡ ਦੇ ਸਪੈਸ਼ਲ ਜਿਹੜੇ ਪਲਾਂਟਸ ਨੇ ਉਹ ਇੱਥੇ ਗਰੋ ਕਰ ਰਹੇ ਆ, ਵੀ ਕੋਈ ਬੰਦਾ ਟੱਚ ਨਾ ਕਰੇ ਜਾਂ ਭੁਲੇਖੇ ਨਾਲ ਪੈਰ ਨਾ ਧਰ ਦੇ, ਇਸ ਲਈ ਉਹਨਾਂ ਨੇ ਉੱਥੇ ਲਿਖ ਕੇ ਲਾਇਆ ਹੋਇਆ।
ਨੇਟਿਵ ਪਲਾਂਟ ਗਰੋਇੰਗ, ਵਾਓ। ਵੀ ਜਿੰਨੀ ਇਹ ਲੋਕਾਂ ਦੀ ਕੇਅਰ ਕਰਦੇ ਆ, ਓਨੀ ਇਹ ਨੇਚਰ ਦੀ ਵੀ ਕੇਅਰ ਕਰਦੇ ਆ।
ਨੇਚਰ ਦੀ ਤਾਂ ਪਹਿਲੇ ਨੰਬਰ ਤੇ ਕਰਦਾ ਜੀ, ਕਿਉਂਕਿ ਨੇਚਰ ਦੇ ਵਿੱਚ ਬੈਸਟ ਆ, ਤੇ ਇਸ ਲਈ ਇਹ ਚੀਜ਼ ਦੀ ਇਹਨਾਂ ਨੂੰ ਕੇਅਰ ਕਰਨੀ ਹੀ ਪੈਂਦੀ ਆ। ਤੇ ਆਹ ਦੇਖੋ ਹੁਣ ਤੁਹਾਨੂੰ ਦਿਖਾਉਂਦੇ ਆ, ਹੁਣ ਸਿੱਧਾ ਰਸਤਾ ਉੱਤੇ ਆ ਚੁੱਕਾ ਤੇ ਐਂ ਲੱਗਦਾ ਜਿੱਦਾਂ ਸੜਕ ਹੁੰਦੀ ਆ।
ਵਾਓ। ਹੁਣ ਉਧਰ ਨੂੰ ਜਾਣਾ ਆਪਾਂ, ਲੈਫਟ ਕੀ ਰਾਈਟ?
ਦੇਖਦੇ ਹਾਂ ਚਲੋ ਕਿੱਧਰ ਨੂੰ ਜਾਣਾ। ਸੋ ਇੱਥੋਂ ਤੁਸੀਂ ਥੋੜ੍ਹਾ ਜਿਹਾ ਅੰਦਾਜ਼ਾ ਲਗਾ ਸਕਦੇ ਹੋ ਵੀ ਅਸੀਂ ਕਿੰਨੀ ਕੁ ਹਾਈਟ ਤੇ ਆ ਚੁੱਕੇ ਹਾਂ।
ਹਾਈਟ ਤੇ ਆ ਗਏ।
ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਦੇਖੋ ਘਰ ਦਿਖ ਰਹੇ ਆ ਜੰਗਲਾਂ 'ਚ।
ਦੂਰ ਦੂਰ ਤੱਕ ਪਹਾੜੀਆਂ। ਉਹ ਨੈਕਸਟ ਉਧਰ ਕੋਈ ਪਹਾੜ ਨੇ, ਉਹ ਦੇਖੋ ਉਹ ਦੂਰ ਤੱਕ ਦਿਖ ਰਿਹਾ।
ਹਾਂ, ਤੇ ਆਹ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਟਰੈਕ ਬਣਾਇਆ।
ਇੱਕੋ ਦਮ ਹੀ ਆਏ ਆ ਆਪਾਂ।
ਆਹ ਪਹਾੜ ਆ, ਇਹਦੇ ਘੇਰੇ ਘੇਰੇ ਨਾਲ ਬਣਾਇਆ, ਤੇ ਪਹਾੜ ਦੇ ਉੱਪਰ ਚੜ੍ਹਨ ਲਈ ਵੀ ਜ਼ਰੂਰ ਕੁਛ ਨਾ ਕੁਛ ਹੋਊਗਾ।
ਹੋਊਗਾ ਰਸਤਾ।
ਹੁਣ ਆਪਾਂ ਨੂੰ ਗੋਲ ਗੋਲ ਘੁੰਮ ਕੇ ਦੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਅੱਗੇ ਕੀ ਨਹੀਂ। ਹੁਣ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਕਿੰਨੀ ਚੜ੍ਹਾਈ ਤੇ ਪਹੁੰਚ ਚੁੱਕੇ ਹਾਂ।
ਕਿ ਪਹਾੜ ਵੀ ਦਿਖ ਰਿਹਾ ਤੇ ਘਰ ਵੀ ਦਿਖ ਰਿਹਾ ਨਿੱਕੇ ਨਿੱਕੇ, ਤੇ ਉਹ ਦੂਰ ਦੇਖੋ ਸਮੁੰਦਰ ਵੀ ਦਿਖ ਰਿਹਾ।
ਹਲੇ ਅਗਲੇ ਪਹਾੜ ਵੀ ਦਿਖ ਰਹੇ। ਵਾਹ,
ਤੇ ਹਲੇ ਹੋਰ ਉੱਤੇ ਨੂੰ ਚੜ੍ਹਾਈ ਹੈਗੀ ਆ। ਆਹ ਦੇਖੋ ਕਿੰਨੀ ਖੱਪ ਆਈ ਇਹਨਾਂ ਨੇ, ਇਹ ਵੀ ਬੜੇ ਐਕਸਾਈਟਡ ਹੋ ਗਏ ਮੈਨੂੰ ਲੱਗਦਾ ਉੱਪਰ ਨੂੰ ਦੇਖ ਕੇ। ਆਹ ਦੇਖੋ ਕਿੰਨੀ ਪਹਾੜੀ ਅਜੇ ਉੱਚੀ ਹੈ ਇੱਥੇ ਹੋਰ। ਜੇ ਰਸਤਾ ਨਾ ਨਾ ਮਿਲਿਆ, ਮੈਂ ਤੁਹਾਨੂੰ ਉੱਤੇ ਚੜ੍ਹ ਕੇ ਦਿਖਾਊਂਗਾ ਫਿਰ ਘਰ ਨੂੰ ਫੜ ਕੇ।
ਨਹੀਂ ਨਹੀਂ, ਪੂਰਾ ਬਣਿਆ ਹੋਇਆ ਰਸਤਾ
ਦੇਖਦੇ ਹਾਂ, ਮੈਨੂੰ ਲੱਗਦਾ ਉੱਪਰ ਥੱਲੇ ਗਾਂਹ ਜਾ ਕੇ ਥੱਲੇ ਉਤਰੀ ਜਾ ਰਿਹਾ।
ਹੈਗਾ। ਨਹੀਂ ਨਹੀਂ ਨਹੀਂ, ਆ ਦੇਖੋ ਉੱਪਰ ਚੜੂਗਾ ਹੁਣ ਫੇਰ।
ਓਕੇ, ਦੇਖਦੇ ਹਾਂ ਚਲੋ।
ਏਦਾਂ
ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਸਕਾਈ ਟਾਵਰ ਤੇ Auckland ਸਿਟੀ ਦਾ ਸਾਰਾ ਵਿਊ ਦਿਖ ਰਿਹਾ ਇੰਨਾ ਸੋਹਣਾ ਇੱਥੋਂ।
ਇੱਧਰ ਸਾਰੀਆਂ ਉੱਚੀਆਂ ਉੱਚੀਆਂ ਬਿਲਡਿੰਗ ਨੇ, ਸਿਟੀ ਸੈਕਸ਼ਨ ਆ ਨਾ ਸਾਰਾ, ਤੇ ਲੋਕ ਘਰ ਨੇ
ਬਿਲਡਿੰਗਸ, ਉਹ ਸਾਹਮਣੇ ਨਾਰਥ ਸ਼ੋਰ ਵਾਲਾ ਬ੍ਰਿਜ ਜਾ ਰਿਹਾ ਉੱਧਰ, ਜਿਹੜਾ ਨਾਰਥ ਸ਼ੋਰ ਨੂੰ ਤੁਹਾਨੂੰ ਲੀਡ ਕਰਦਾ।
ਉਹ ਪਰਲੇ ਪਾਸੇ ਹਨਾ।
ਹਾਂਜੀ, ਤੁਸੀਂ ਦੇਖ ਸਕਦੇ ਹੋ ਵੀ ਉੱਧਰ ਰਸਤੇ 'ਤੇ ਸਮੁੰਦਰ ਆ ਤੇ ਉਹ ਜਿਹੜਾ ਬ੍ਰਿਜ ਆ ਨਾ ਜੀ, ਉਹ ਇਸ ਪਾਥ ਨੂੰ ਉਹ ਪਰਲੇ ਪਾਥ ਦੇ ਨਾਲ ਜੋੜਦਾ, ਜਿਹੜੀ ਪਰਲੀ ਧਰਤੀ ਦੇ ਨਾਲ।
ਵਾਓ, ਇੱਕ ਚੀਜ਼ ਹੋਰ ਦੱਸਾਂ, ਉਹ ਇੱਕ ਤਰੀਕੇ ਨਾਲ ਆਈਲੈਂਡ ਆ, ਦੇਖਿਓ ਜੋੜਿਆ ਹੋਇਆ ਬ੍ਰਿਜ ਨਾਲ, ਉਹ ਆਈਲੈਂਡ ਹੀ ਆ ਪਾਣੀ ਦੇ ਵਿੱਚ ਜਿਹੜਾ ਬਣਿਆ ਹੋਇਆ ਸਾਰਾ ਹੈ Auckland ਦਾ ਦੂਸਰਾ ਹਿੱਸਾ ਹਨਾ, ਉਹ Auckland ਹੀ ਆ ਪਰਲੇ ਪਾਸੇ।
ਹਾਂਜੀ, ਹਾਂ, ਆਈਲੈਂਡ ਹੀ ਨੇ, ਹੋਰ ਕੀ ਆ। ਪੂਰਾ ਨਿਊਜ਼ੀਲੈਂਡ ਹੀ ਆਈਲੈਂਡ ਆ ਪੂਰਾ, ਪਰਲੇ ਪਾਸੇ ਵੀ Auckland ਹੀ ਆ ਤੇ ਉਹ ਸਾਰਾ ਨਿਊਜ਼ੀਲੈਂਡ ਇੱਕ ਟਾਈਪ ਦਾ ਆਈਲੈਂਡ ਆ। ਤੇ ਆਪਾਂ ਆਈਲੈਂਡ ਤੇ ਖੜੇ ਆ ਤੇ ਤੁਹਾਨੂੰ ਹੋਰ ਆਈਲੈਂਡ ਦਿਖਾ ਰਹੇ ਆ। ਆਹ ਦੇਖੋ ਪਿੱਛੇ ਹੋਰ ਕਿੰਨੀ ਚੜ੍ਹਾਈ ਆ ਤੇ ਹੁਣ ਆਪਾਂ ਉੱਤੇ ਚੜ੍ਹ ਕੇ ਦੇਖਦੇ ਹਾਂ ਤੇ ਉੱਤੇ ਪੂਰੀ ਟੀਸੀ ਤੇ ਬਿਲਕੁਲ ਫਿਰ ਤੁਹਾਨੂੰ ਵੀਡੀਓ ਦਿਖਾਉਂਦੇ ਆ। ਇੱਕ ਤਰ੍ਹਾਂ ਦਾ ਪੂਰੀ ਟੀਸੀ ਤੇ ਆ ਜੀ ਆਪਾਂ। ਹੁਣ ਤੁਹਾਨੂੰ ਮੈਂ ਇੱਥੋਂ 360 ਵਿਊ ਘੁਮਾ ਕੇ ਦਿਖਾਊਂਗਾ ਤੇ ਤੁਸੀਂ ਦੇਖੋ ਨਜ਼ਾਰਾ ਗੋਰਿਆਂ ਦਾ ਬਣਾਇਆ ਹੋਇਆ। ਆਹ ਦੇਖੋ ਕਿੰਨੀਆਂ ਸੋਹਣੀਆਂ ਪੌੜੀਆਂ ਬਣਾਈਆਂ, ਕਿੰਨਾ ਸੋਹਣਾ ਪਾਥ ਬਣਿਆ ਹੋਇਆ।
ਕਿੱਦਾਂ ਦੇ ਬਣੇ ਹੋਏ ਆ,
ਇੱਧਰ ਦੇਖੋ ਕਿੰਨੀ ਡੂੰਘੀ ਖੱਡ ਬਣੀ ਆ ਹਨਾ, ਜਿੱਦਾਂ ਕੀ ਤੁਸੀਂ ਇਹਨੂੰ ਇਮੇਜਿਨ ਕਰ ਸਕਦੇ ਹੋ ਵੀ ਇੱਕਦਮ ਨੀਚੇ ਖਾਈ ਜੀ ਕਹਿ ਸਕਦੇ ਆ।
ਕੋਨ ਬਣੀ ਹੋਈ ਆ, ਕੋਨ ਪੁੱਠੀ ਜਿੱਦਾਂ ਹੁੰਦੀ ਆ।
ਤੇ ਇੱਧਰ ਦੇਖੋ ਸਾਰਾ ਪਾਥ ਬਣਿਆ, ਲੋਕੀ ਕਿੰਨੀ ਦੁਨੀਆ ਇੱਥੇ ਆਈ ਆ। ਧੁੱਪ ਨਿਕਲੀ ਆ ਤਾਂ ਲੋਕੀ ਘੁੰਮ ਰਹੇ ਆ। ਦੇਖੋ ਟਰੀ ਲੱਗਿਆ ਚੋਟੀ ਤੇ।
ਦੇਖਿਆ, ਇੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ ਤੇ ਮੈਂ ਤੁਹਾਨੂੰ ਆਹ ਚੀਜ਼ ਦਿਖਾਤੀ, ਦੇਖ ਲਓ।
ਸਹੀ ਗੱਲ ਆ ਜੀ, ਮੈਂ ਪਹਿਲੀ ਵਾਰੀ ਇਹ ਪਹਾੜੀ ਤੇ ਚੜ੍ਹਿਆ, ਕਦੇ ਟਾਈਮ ਨਹੀਂ ਮਿਲਿਆ, ਕਦੇ ਸਬੱਬ ਨਹੀਂ ਲੱਗਿਆ ਤੇ ਬਟ ਬਹੁਤ ਹੀ ਸੋਹਣਾ ਵਿਊ ਇਹਨਾਂ ਨੇ ਬਣਾਇਆ। ਦੇਖੋ ਆਹ ਪਾਥ ਬਣਾਇਆ ਇੱਥੇ ਖੜ੍ਹ ਕੇ ਦੇਖਣ ਲਈ, ਲੋਕੀ ਵੀਡੀਓ ਫੋਟੋ ਸ਼ੂਟ ਕਰਦੇ ਆ।
ਉਹ ਦੇਖਿਆ, ਉਹ ਬੋਟਸ ਨੇ ਵਾਈਟ ਕਲਰ ਦੀਆਂ ਨਾ, ਉਹ ਦੇਖੋ।
ਹਾਂਜੀ, ਉਹ ਬੋਟਸ ਨੇ ਜੀ। ਤੇ ਆਹ ਤੁਸੀਂ ਸਿਟੀ ਦਾ ਵਿਊ ਚੈੱਕ ਕਰੋ ਹੁਣ, ਇਹ ਆ Auckland ਦੀ ਮੇਨ ਸਿਟੀ ਦਾ ਵਿਊ।
ਵਾਓ
ਦੇਖੋ ਜੀ ਉੱਪਰ ਚੜ੍ਹਨ ਲਈ ਇਹਨਾਂ ਨੇ ਕਿੰਨਾ ਸੋਹਣਾ ਬਣਾਇਆ ਰਸਤਾ। ਤੇ ਹੁਣ ਤੁਹਾਨੂੰ ਇੱਧਰਲਾ ਪਾਸੇ ਦਾ ਵਿਊ ਵੀ ਆਪਾਂ ਦਿਖਾ ਦਈਏ, ਇੱਧਰ ਕੀ ਕੀ ਆ।
ਵਾਓ,
ਬਹੁਤ ਸੋਹਣਾ, ਵਾਓ ਯਾਰ, ਮੈਂ ਕਹਿੰਦਾ ਸਭ ਤੋਂ ਚੋਟੀ ਦੀ ਪਹਾੜੀ ਆ, ਉਹ ਇਸ ਤੋਂ ਵੀ ਉੱਤੇ ਆ ਉਹ ਚੋਟੀ।
ਪੂਰਾ Auckland ਦਿਖ ਰਿਹਾ ਏ, ਪੂਰਾ Auckland.
ਹਾਂ,
ਪਰ ਇੱਕ ਚੀਜ਼ ਨੋਟਿਸ ਕਰੋ, ਦੋ ਚਾਰ ਘਰ ਟਰੀ, ਦੋ ਚਾਰ ਘਰ ਟਰੀ, ਸਾਰੇ ਘਰਾਂ 'ਚ ਗਰੀਨਰੀ ਦਿਖ ਰਹੀ ਹੈ ਤੁਹਾਨੂੰ।
ਤੁਸੀਂ ਟਰੀਜ਼ ਦੇਖੋ, ਸਹੀ ਗੱਲ ਆ, ਮੈਂ ਕਹਿਣਾ ਘਰਾਂ ਦੇ ਨਾਲੋਂ ਜ਼ਿਆਦਾ ਟਰੀਜ਼ ਨੇ। ਜੇ ਕਿਤੇ ਆਪਣੇ ਪੰਜਾਬ 'ਚ ਵੀ ਇਦਾਂ ਦਾ ਹੋਵੇ ਵੀ ਹਰ ਘਰ ਦੇ ਵਿੱਚ ਘੱਟੋ ਘੱਟ ਇੱਕ ਟਰੀ ਤਾਂ ਹੋਵੇ ਯਾਰ, ਤਾਂ ਇੱਦਾਂ ਦਾ ਹੀ ਵੈਦਰ ਉੱਥੇ ਵੀ ਦੇਖਣ ਨੂੰ ਮਿਲੇ, ਪੋਲਿਊਸ਼ਨ ਸਾਰਾ ਖਤਮ ਹੋ ਜੇ, ਇੰਨਾ ਸੋਹਣਾ ਐਟਮੋਸਫੇਅਰ ਹੋ ਜਾਵੇ।
ਤਾਂ ਇੱਦਾਂ ਦਾ ਵੈਦਰ ਹੋਵੇ, ਹਵਾ ਚੱਲ।
ਮੈਂ ਤਾਂ ਚਾਹੁੰਦਾ ਸਾਡਾ ਪੰਜਾਬ ਵੀ ਇੰਨਾ ਸੋਹਣਾ ਦਿਸੇ ਕਿਸੇ ਨਾ ਕਿਸੇ ਦਿਨ ਯਾਰ, ਸਾਡਾ ਇੰਡੀਆ ਸਾਰਾ ਵਧੀਆ ਲੱਗੇ ਤੇ ਲੋਕੀ ਉੱਥੇ ਵੀ ਘੁੰਮਣ, ਉੱਥੇ ਵੀ ਰਹਿਣ, ਤੇ ਆ ਬਹੁਤ ਸੋਹਣਾ ਲੱਗਦਾ ਆ।
ਨਾਲ ਦੀ ਨਾਲ ਇਹਨਾਂ ਨੇ ਸੇਫਟੀ ਲਈ ਵੀ ਲਾਇਆ ਕਿ ਇੱਥੇ ਤੁਹਾਨੂੰ ਆਹ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ, ਚੂਹੇ, ਪੰਛੀ, ਤੇ ਇਹਨਾਂ ਨੂੰ ਤੁਸੀਂ ਖਾਣ ਲਈ ਕੁਛ ਨਾ ਪਾਓ, ਇਹ ਕਹਿ ਰਹੇ ਆ। ਇਹ ਵੀ ਇਹਨਾਂ ਦਾ ਕੋਈ ਰੀਜ਼ਨ ਹੋਊਗਾ ਇੱਥੇ ਸੇਫਟੀ ਲਈ ਕਿ ਤੁਸੀਂ ਕਿੱਦਾਂ ਸੇਫ ਰੱਖਣਾ এনवायरमेਂਟ ਉਰੇ ਦਾ। ਜੇ ਬੰਦਾ ਹਨਾ ਡੇਅਰਿੰਗ ਹੋਵੇ ਬਾਹਲਾ ਜ਼ਿਆਦਾ ਜਿੱਦਾਂ, ਤੇ ਇੱਥੋਂ ਐ ਟੇਢਾ ਜਿਹਾ ਹੋ ਜਾਵੇ, ਰੋਲ ਰੋਲ ਕਰਦਾ ਥੱਲੇ ਨੂੰ ਆਵੇ, ਕਿਉਂਕਿ ਥੱਲੇ ਸੇਫ ਹੀ ਲੱਗਦਾ ਸੋ ਫਾਰ। ਪਹਾੜ ਪੱਥਰ ਪੁੱਥਰ ਤਾਂ ਕੋਈ ਦਿਖ ਨਹੀਂ ਰਿਹਾ, ਬਟ ਹੈਗੇ ਆ, ਨਹੀਂ ਨਹੀਂ ਹੈਗੇ ਆ, ਥੋੜ੍ਹੇ ਜਿਹੇ ਹੈਗੇ ਆ, ਬਟ ਬਹੁਤ ਵੱਖਰੀ ਜਿਹੀ ਚੀਜ਼ ਆ, ਯਾਨੀ ਕਿ ਕੁਦਰਤ ਦਾ ਬਹੁਤ ਸੋਹਣਾ ਨਜ਼ਾਰਾ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਉਹ ਵੱਜੂਗਾ ਜਦੋਂ ਉਦੋਂ ਪਤਾ ਲੱਗੂਗਾ। ਹੋਣਗੇ, ਪੱਕੀ ਗੱਲ ਆ। ਘਾਹ ਵੱਡਾ ਹੈ ਨਾ, ਤਾਂ ਨਹੀਂ ਪਤਾ ਲੱਗਦਾ ਹਨਾ। ਦੇਖੋ, ਇਹ ਦੇਖੋ ਤੁਸੀਂ ਇੰਨੀ, ਇਹ ਵੀ ਇੱਕ ਪਹਾੜ ਹੈ, ਪਹਾੜ ਦੇ ਉੱਪਰ ਉਹਨਾਂ ਨੇ ਰੈਨੋਵੇਸ਼ਨ ਕਰੀ ਆ।
ਤੁਸੀਂ ਆਹ ਦੇਖੋ ਵੀ ਆਹ ਕਿੰਨੀ ਸੋਹਣੀ ਰੈਨੋਵੇਸ਼ਨ ਕੀਤੀ, ਯਾਨੀ ਕਿ ਤੁਰਨ ਲਈ ਕਿੰਨਾ ਸੋਹਣਾ ਪਾਥ ਬਣਾਇਆ ਲੋਕਾਂ ਦੇ ਲਈ। ਜੇ ਦੁਨੀਆ ਇੱਥੇ ਹਨਾ ਸਰਕਾਰ ਨੂੰ ਟੈਕਸ ਪੇ ਕਰਦੀ ਆ, ਤਾਂ ਆਹ ਚੀਜ਼ਾਂ ਕਾਫੀ ਹੱਦ ਤੱਕ ਵਧੀਆ ਨੇ ਜਿਹੜੀਆਂ ਕਿ ਸਾਡੀ ਸੇਫਟੀ ਲਈ, ਕਿ ਤੁਹਾਨੂੰ ਪਹਾੜ 'ਤੇ ਤੁਰਨਾ ਸੌਖਾ ਰਹੇ, ਖੁੱਲ੍ਹੇ ਜਿਹੇ ਮਨ ਨਾਲ, ਖੁੱਲ੍ਹੇ ਜਿਹੇ ਦਿਲ ਨਾਲ, ਬਿਨਾਂ ਕਿਸੇ ਡਰ ਤੋਂ ਇੰਜੋਏ ਕਰ ਸਕੋ। ਕਾਫੀ ਵਧੀਆ ਤਰੀਕੇ ਨਾਲ ਇਹਨਾਂ ਨੇ ਬਣਾਇਆ ਹੋਇਆ।
ਇੱਕ ਮਿੰਟ ਗੱਲ ਸੁਣਿਓ, ਤੁਸੀਂ ਕਹਿ ਰਹੇ ਸੀ ਮੇਰਾ ਜੀ ਕਰਦਾ ਪਹਾੜ ਤੇ ਛਾਲ ਮਾਰਨ ਨੂੰ, ਇੱਥੇ ਸਾਫ਼-ਸਾਫ਼ ਲਿਖਿਆ do not enter the crater, ਤੁਸੀਂ ਨਹੀਂ ਜਾ ਸਕਦੇ।
ਹਾਂਜੀ, ਹਾਂ, ਨਹੀਂ ਜਾ ਸਕਦੇ ਜੀ, ਲੀਗਲ ਨਹੀਂ ਹੈਗਾ, ਕਹਿੰਦੇ ਤੁਸੀਂ ਵਿੱਚ ਨਹੀਂ ਜਾ ਸਕਦੇ, ਸੇਫਟੀ ਵਾਈਜ਼ ਹੈ ਇਹ ਲੀਗਲ ਨਹੀਂ ਹੈਗਾ, ਤੁਹਾਨੂੰ ਕੋਈ ਫਾਈਨ ਕਰ ਸਕਦਾ। ਤੋ ਕੋਈ ਗੱਲ ਨਹੀਂ, ਅਸੀਂ ਵੈਸੇ ਵੀ ਕਿਹੜਾ ਜਾਣਾ ਸੀ, ਇੰਨੀ ਡੇਅਰਿੰਗ ਤਾਂ ਅਸੀਂ ਹੈ ਨਹੀਂ ਗੇ। ਬਟ
ਨਹੀਂ, ਜੇ ਕੋਈ ਚੈਲੰਜ ਦਵੇ ਤੇ ਕੋਈ $1000 ਦੇ ਦੇਵੇ, ਮੈਂ ਚੱਲ ਜੂ।
ਹਾਂ, ਹੋਰ ਗੱਲਾਂ ਦੀ ਗੱਲਾਂ, ਵੈਦਰ ਬਹੁਤ ਸੋਹਣਾ ਜੀ, ਇੱਦਾਂ ਦਾ ਵੈਦਰ ਕਿਤੇ ਮਹੀਨੇ ਬਾਅਦ ਧੁੱਪ ਨਿਕਲੀ, ਸਹੀ ਗੱਲ ਆ, ਰੋਜ਼ ਮੀਂਹ ਰੋਜ਼ ਮੀਂਹ ਪਈ ਜਾਂਦੇ ਆ, ਬਟ ਇੱਦਾਂ ਦਾ ਵੈਦਰ ਜੇ ਹੋਵੇ ਨਾ ਤਾਂ ਫਿਰ ਧੁੱਪ ਨਿਕਲੀ ਹੋਵੇ ਠੰਡ ਦੇ ਵਿੱਚ ਤਾਂ ਆਹਾ ਹਾ, ਗਰਮੀਆਂ 'ਚ ਤਾਂ ਚਲੋ ਔਖਾ, ਪਰ ਠੰਡ 'ਚ ਬਹੁਤ ਮਜ਼ਾ ਆਉਂਦਾ ਧੁੱਪ ਨਿਕਲੀ ਹੋਵੇ।
ਸਹੀ ਗੱਲ ਆ, ਘੱਟੋ ਘੱਟ ਮਹੀਨੇ ਬਾਅਦ ਹੀ ਧੁੱਪ ਨਿਕਲੀ ਇੰਨੀ ਸੋਹਣੀ। ਠੰਡ ਵਾਲ
ਆ ਜਾਓ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹੁਣ ਜੀ ਕਿੱਦਾਂ ਇੱਥੇ ਪਿਕਨਿਕ ਹੋ ਰਹੀ ਆ।
ਹਾਏ ਕਿੱਦਾਂ ਬੈਠੇ ਆ ਦੇਖੋ,
ਠੀਕ ਆ, ਇੱਕ ਪਾਸੇ ਲੋਕੀ ਖਾ ਪੀ ਰਹੇ ਆ ਘਰੋਂ ਸਮਾਨ ਲਿਆ ਕੇ, ਤੇ ਦੂਜੇ ਪਾਸੇ, ਹਾਂ ਦੂਜੇ ਪਾਸੇ ਦੇਖ ਸਕਦੇ ਆ ਲੱਤਾਂ ਥੱਲੇ ਸੁੱਟ ਕੇ ਬੈਠੇ ਆ ਜਿੱਦਾਂ ਕਿਸੇ ਕੰਧ ਤੇ।
ਹਾਏ ਡਰਦੇ ਨੀ ਲੋਕੀ ਕਿਨਾਰੇ ਵਾਲੇ ਕਿੱਦਾਂ ਬੈਠੇ ਆ ਨਾ, ਉਹ ਦੇਖਿਓ।
ਨਹੀਂ ਥੱਲੇ ਥੱਲੇ ਹੈ ਨਹੀਂ ਮਤਲਬ ਹੈਗਾ, ਹਾਂ ਸੇਫ ਆ ਤਾਂ ਹੀ ਬੈਠੇ ਲੱਤਾਂ ਸੁੱਟ ਕੇ।
ਹੈਗਾ ਹੈ, ਸੇਫ ਆ, ਸੇਫ ਆ। ਥੱਲੇ ਪਹਾੜੀ ਜਿਹੜੀ ਆ ਉਹ ਵਧੀ ਹੋਈ ਆ ਨਾ ਅੱਗੇ ਨੂੰ,
ਆਹ ਦੇਖੋ ਗੋਰਾ ਵੀ ਧੁੱਪ ਲੈ ਰਿਹਾ ਬੁੱਢਾ, ਤੇ ਬਹੁਤ ਸੋਹਣਾ ਆ।
ਐ ਨੀ ਕਹਿਣਾ
ਉਹ ਦੇਖੋ ਜੀ ਸਾਹਮਣੇ ਗੱਡੀਆਂ ਚੱਲਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ, ਇਹ ਮੋਟਰਵੇ ਆ ਇਹ।
ਸਿਟੀ। ਨਿਊਜ਼ੀਲੈਂਡ 'ਚ ਜਿੱਦਾਂ ਹਾਈਵੇ ਨੂੰ ਮੋਟਰਵੇ ਕਹਿੰਦੇ ਆ, ਵੀ ਇੱਥੇ ਉਹ ਦੇਖੋ ਹਾਈਵੇ 100 ਦੀ 150 ਤੇ ਗੱਡੀਆਂ ਚੱਲ ਰਹੀਆਂ।
ਹਾਂਜੀ, ਆਹ ਤੁਸੀਂ ਦੇਖ ਸਕਦੇ ਆ, ਹਾਂ 100 120 ਤੇ।
150 ਸੌਰੀ ਜ਼ਿਆਦਾ ਕਹਿ ਗਏ।
ਇੱਧਰ ਦੇਖੋ ਹੁਣ ਕਿੰਨਾ ਸੋਹਣਾ ਆ, ਬੱਚੇ ਦੇਖੋ ਸਾਰੇ ਇੰਜੋਏ ਕਰ ਰਹੇ ਆ, ਰਿਲੈਕਸ ਕਰ ਰਹੇ ਆ। ਇੱਥੇ ਤਾਂ ਬੰਦਾ ਆਰਾਮ ਨਾਲ ਆਵੇ ਜੀ। ਸਾਨੂੰ ਹੁਣ ਇੱਥੇ ਇੱਕ ਦੋ ਥਾਵਾਂ ਤੇ ਹੋਰ ਜਾਣਾ।
ਆਹ ਦੇਖੋ ਉਹਨਾਂ ਨੇ ਕਿੰਨੀ ਸੋਹਣੀ ਫੋਟੋ ਖਿਚਾ ਲਈ, ਆਪਾਂ ਵੀ ਖਿਚਾਉਣਾ ਏਦਾਂ ਫੋਟੋ, ਆਪਾਂ ਵੀ ਜਾਣਾ।
ਹਾਂ, ਆਹ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਫੋਟੋ ਖਿਚਾ ਰਹੇ ਆ ਬੱਚੇ।
ਆਪਾਂ ਕਿੱਥੇ ਬੈਠੀਏ, ਸਾਰਿਆਂ ਨੇ ਥਾਂ ਮੱਲੀ ਆ, ਪਰ ਵਿੱਚ ਜੇ ਵੜ ਜਾਓ ਕਿਸੇ ਦੇ, ਕਿਸੇ ਨੇ ਕੀ ਕਹਿਣਾ ਇੱਥੇ।
ਹਾਂਜੀ, ਤਾਂ ਇਸ ਦੇ ਨਾਲ ਨਾਲ ਅੱਜ ਦਾ ਵਲੌਗ ਆਪਾਂ ਇੱਥੇ ਸਮਾਪਤ ਕਰਾਂਗੇ। ਇਹ ਸੀਗਾ ਮਾਊਂਟ ਈਡਨ ਦਾ ਵਿਊ, ਜਿਹੜਾ ਕਿ I hope ਕਿ ਤੁਸੀਂ ਬਹੁਤ ਇੰਜੋਏ ਕੀਤਾ ਹੋਊਗਾ। ਆਲੇ ਦੁਆਲੇ ਦੇ ਤੁਹਾਨੂੰ ਸਾਰੇ ਵਿਊ ਦਿਖਾਇਆ, ਵੈਦਰ ਬਹੁਤ ਸੋਹਣਾ ਸੀਗਾ ਤੇ Auckland ਦੇ ਵਿੱਚ ਆ। ਜੇ ਤੁਸੀਂ ਇਹਦੇ ਬਾਰੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਵੀਡੀਓ ਦੇ, ਤੇ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਤੇ please like, subscribe and share ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ।
ਨਾਮ Raviprabhvlogs।
@ ਪਾ ਕੇ ਤੁਸੀਂ ਵੈਸੇ ਵੀ ਸਰਚ ਕਰ ਸਕਦੇ ਹੋ, ਕਿਉਂਕਿ ਥੋੜੀ ਮਿਹਨਤ ਤਾਂ ਲੱਗਦੀ ਆ, ਬਹੁਤੀ ਨਹੀਂ ਕਹਿ ਸਕਦਾ, ਮਿਹਨਤ ਜ਼ਰੂਰ ਲੱਗਦੀ ਆ।
ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿਵੇਂ ਦੇ ਲੱਗਦੇ ਆ। ਕੋਈ ਰਿਵਿਊ ਦੇਣਾ ਤੁਸੀਂ ਜ਼ਰੂਰ ਦਿਆ ਕਰੋ ਤੇ ਤੁਹਾਨੂੰ ਇੰਨੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਲੈ ਕੇ ਆਪਾਂ ਆਉਂਦੇ ਰਵਾਂਗੇ।
ਹਾਂ, ਤੇ ਹੁਣ ਅਸੀਂ ਵੈਸੇ ਹੋਰ ਥਾਵਾਂ ਤੇ ਵੀ ਘੁੰਮਣਾ ਆ ਤੇ ਉਹ ਤੁਹਾਨੂੰ ਅਗਲੇ ਪਾਰਟ 'ਚ ਦਿਖਾਉਂਦੇ ਆ। Thank you, ਤਦ ਤੱਕ ਲਈ ਧੰਨਵਾਦ, Take care, bye bye.
ਬਾਏ।